ਇੱਕ ਵਾਰ ਫੇਰ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸੌਰਵ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਦੀ ਟੀਮ ਦੇ ਸਾਥੀ ਨੇ। ਬਹੁਤ ਵੱਡੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਸੌਰਵ ਜੀ ਸਾਡੇ ਨਾਲ ਸਾਂਝੀ ਕਰਨਗੇ। ਰੂਲ ਦੇ ਬਦਲਣ ਤੋਂ ਸਕਾਲਰਸ਼ਿਪ, ਕਿਹੜੇ-ਕਿਹੜੇ ਇਨਟੇਕਸ ਨੇ, ਕਿੰਨੇ ਫੰਡ ਦੀ ਜ਼ਰੂਰਤ ਹੈ, ਕਿਵੇਂ ਵਿਦਿਆਰਥੀ ਦਾਖਲੇ ਲੈਣ ਔਰ ਹੁਣ UK 'ਚ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ, A to Z clarity ਦੇਣਗੇ। ਸੌਰਵ ਜੀ, ਮੈਂ ਚਾਹੂੰਗਾ ਪੂਰੀ ਵੀਡੀਓ ਦੇ ਵਿੱਚ ਤੁਸੀਂ ਕਲੈਰਿਟੀ ਸ਼ੇਅਰ ਕਰੋ।
ਧੰਨਵਾਦ ਡੱਲਾ ਸਾਹਿਬ, ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਅੱਜ ਫੇਰ ਸਾਨੂੰ ਮੌਕਾ ਦਿੱਤਾ ਹੈ ਸਟੂਡੈਂਟਸ ਦੇ ਰੂਬਰੂ ਹੋਣ ਦਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੁਝ ਨਵੇਂ ਰੂਲਸ, ਸਕਾਲਰਸ਼ਿਪਸ, ਰਿਕੁਆਇਰਮੈਂਟਸ, ਇਨਟੇਕਸ, ਇਹਨਾਂ ਚੀਜ਼ਾਂ ਤੇ ਆਪਾਂ ਜ਼ਿਆਦਾ ਫੋਕਸ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਜਿਹੜੇ ਨਵੇਂ ਰੂਲਸ ਦੀ ਆਪਾਂ ਚਰਚਾ ਸੁਣ ਰਹੇ ਹਾਂ ਵੀ ਬਹੁਤ ਸਾਰੇ ਕੰਸਲਟੈਂਟਸ ਮੈਂ ਦੇਖ ਰਿਹਾ ਵੀਡੀਓਜ਼ ਪਾ ਰਹੇ ਨੇ, ਐਕਚੁਅਲ ਦੇ ਵਿੱਚ ਉਹ ਹੈ ਕੀ ਹੈ। ਬਹੁਤ ਸਾਰੇ ਸਟੂਡੈਂਟਸ ਸਾਡੇ ਕੋਲੇ ਆ ਰਹੇ ਨੇ, ਫੋਨ ਕਾਲਸ ਬਹੁਤ ਆ ਰਹੀਆਂ ਨੇ, ਬੱਚੇ ਈਮੇਲਸ ਕਰ ਰਹੇ ਨੇ ਸਾਨੂੰ, ਆਫਿਸ ਵਿਜ਼ਿਟ ਕਰ ਰਹੇ ਨੇ। ਸਭ ਤੋਂ ਪਹਿਲਾਂ ਸਮਝਦੇ ਹਾਂ ਵੀ ਰੂਲਸ ਕੀ ਨੇ। ਰੂਲਸ ਇਹ ਨੇ ਵੀ ਉਹ ਸਟ੍ਰਿਕਟਨੈਸ ਕਰਨਾ ਚਾਹੁੰਦੇ ਨੇ। ਇਹ ਬਿਲਕੁਲ ਗਲਤ ਹੈ ਕਿ ਉਹ ਸਟ੍ਰਿਕਟਨੈਸ ਕਰਨਾ ਚਾਹੁੰਦੇ ਨੇ, ਇਦਾਂ ਦਾ ਕੁਝ ਨਹੀਂ ਹੈ। ਜਿਹੜੇ ਵੀ ਕੰਸਲਟੈਂਟਸ ਜਾਂ ਬੱਚੇ ਇਸ ਦੇ ਉੱਤੇ ਸੁਣ ਰਹੇ ਨੇ ਜਾਂ ਬਾਕੀ ਦੀ ਵੀਡੀਓਜ਼ ਦੇਖ ਰਹੇ ਨੇ, ਮੈਂ ਇੱਕ ਚੀਜ਼ ਤੇ ਫੋਕਸ ਕਰਨਾ ਚਾਹੂੰਗਾ ਇੱਥੇ ਵੀ ਉਹ ਸਿਰਫ ਔਰ ਸਿਰਫ ਪ੍ਰੋਸੈਸ ਨੂੰ ਸਟ੍ਰੀਮਲਾਈਨ ਕਰਨਾ ਚਾਹ ਰਹੇ ਨੇ, ਹੋਰ ਕੋਈ ਉਹਨਾਂ ਦਾ ਮੋਟਿਵ ਨਹੀਂ ਹੈਗਾ। ਦੂਜੀ ਗੱਲ, ਇਹ ਸਿਰਫ ਹਲੇ ਇੱਕ ਸੁਜੈਸ਼ਨ ਉਹਨਾਂ ਵੱਲੋਂ ਦਿੱਤੀ ਗਈ ਹੈ, ਇਹ ਕਦੋਂ ਇੰਪਲੀਮੈਂਟ ਹੋਏਗੀ ਇਸ ਦੇ ਉੱਤੇ ਹਲੇ ਕੋਈ ਕਲੈਰਿਟੀ ਨਹੀਂ ਹੈ। ਸੋ ਸਟੂਡੈਂਟਸ ਬੇਫਿਕਰ ਹੋ ਕੇ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਕੋਈ ਵੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਪਹਿਲਾਂ ਉਹਦੀ ਰਿਸਰਚ ਕਰੋ, ਸਾਡੇ ਆਫਿਸ ਵਿਜ਼ਿਟ ਕਰੋ, ਸਾਡੀ ਟੀਮ ਨਾਲ ਮਿਲੋ। ਅਸੀਂ ਪਿਛਲੇ ਅਠਾਰਾਂ ਸਾਲਾਂ ਤੋਂ ਬੱਚਿਆਂ ਦਾ ਫਿਊਚਰ ਬਣਾਉਂਦੇ ਹੋਏ ਆ ਰਹੇ ਹਾਂ। ਨਾਓ ਟਾਕਿੰਗ ਅਬਾਊਟ ਅੱਜ ਕੱਲ ਦਾ ਸਿਨੈਰੀਓ ਵੀ ਇਨਟੇਕ ਹਲੇ ਚੱਲ ਰਿਹਾ ਹੈ, ਨਹੀਂ ਚੱਲ ਰਿਹਾ, ਸਪਟੈਂਬਰ ਇਨਟੇਕ ਮਿਲੇਗਾ ਜਾਂ ਸਾਨੂੰ ਜਨਵਰੀ ਛੱਬੀ ਇਨਟੇਕ ਮਿਲੇਗਾ, ਬਟ ਜੁਲਾਈ ਇਨਟੇਕ ਦੇ ਵਿੱਚ ਵੀ ਹਲੇ ਸੀਟਸ ਖਾਲੀ ਨੇ। ਜੇ ਤੁਹਾਡਾ ਰਿਜ਼ਲਟ ਆਊਟ ਹੋ ਚੁੱਕਿਆ ਹੈ, ਤੁਸੀਂ C B S E board ਤੋਂ ਪਾਸ ਆਊਟ ਹੋ, ਪੰਜਾਹ ਪਰਸੈਂਟ ਹੈ, ਇਕਵੰਜਾ ਪਰਸੈਂਟ ਹੈ, ਬਵੰਜਾ ਪਰਸੈਂਟ ਹੈ, ਸੱਠ ਪਰਸੈਂਟ ਹੈ, ਪੈਂਸਠ ਪਰਸੈਂਟ ਹੈ, M O I ਦੇ ਉੱਤੇ ਅਪਲਾਈ ਕਰ ਸਕਦੇ ਹੋ। ielts ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, P T E ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਇੱਕ ਵਾਰੀ ਕਹਿ ਰਹੇ ਹਾਂ, ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਯੂਨੀਵਰਸਿਟੀਜ਼ ਨੂੰ ਮਿਲਣਾ ਚਾਹੁੰਦੇ ਹੋ, ਆਫਿਸ ਵਿਜ਼ਿਟ ਕਰੋ। ਬਹੁਤ ਸਾਰੀਆਂ ਇਦਾਂ ਦੀਆਂ ਯੂਨੀਵਰਸਿਟੀਜ਼ ਨੇ ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਬੈਚਲਰਸ ਤੋਂ ਬਾਅਦ ਵੀ ਜੌਬ ਓਪਰਚੁਨਿਟੀਜ਼ ਦਿੰਦੀਆਂ ਨੇ, ਸਕਾਲਰਸ਼ਿਪਸ ਦਿੰਦੀਆਂ ਨੇ, ਜੌਬ ਦੇ ਵਿੱਚ ਤੁਹਾਡੀ ਹੈਲਪ ਕਰਦੀਆਂ ਨੇ। ਕਿਵੇਂ ਹੈਲਪ ਕਰਦੀਆਂ ਨੇ? ਤੁਸੀਂ ਆਪਣੀ ਸਟੱਡੀ ਕਰ ਰਹੇ ਹੋ, ਸਟੱਡੀ ਫਿਨਿਸ਼ ਕਰ ਚੁੱਕੇ ਹੋ, ਤੁਹਾਨੂੰ ਵਰਕ ਪਰਮਿਟ ਮਿਲਦਾ ਹੈ। ਬਹੁਤ ਸਾਰੀਆਂ ਇਦਾਂ ਦੀਆਂ ਯੂਨੀਵਰਸਿਟੀਜ਼ ਨੇ ਜਿਹੜੀਆਂ ਤੁਹਾਨੂੰ ਇੰਪਲੋਇਮੈਂਟ ਪ੍ਰੋਮਿਸ ਦਿੰਦੀਆਂ ਨੇ। ਨਾਰਥਹੈਂਪਟਨ university ਹੈ, university ਆਫ ਲਾਅ ਹੈ, ਗਲਸਟਰਸ਼ਾਇਰ ਹੈ, ਹਾਰਟਪਰੀ university ਹੈ, ਡਿਮੌਂਟਫੋਰਡ university ਹੈ, ਜਿਨ੍ਹਾਂ ਦਾ ਇੰਪਲੋਇਮੈਂਟ ਰੇਸ਼ੋ ਹੀ ਪਚਾਨਵੇਂ, ਛਿਆਨਵੇਂ, ਨੱਬੇ ਪਰਸੈਂਟ, ਬਾਨਵੇਂ ਪਰਸੈਂਟ ਹੈ। Now talking about employment ratio, employment ratio ਕੀ ਹੈ? ਬੱਚੇ ਅਕਸਰ ਸਾਨੂੰ ਸਵਾਲ ਕਰਦੇ ਨੇ, ਸਰ ਸਾਨੂੰ ਜਾਂਦੇ ਜੌਬ ਮਿਲਣੀ ਚਾਹੀਦੀ ਹੈ ਜਾਂ ਸਾਨੂੰ ਉਸ ਲੋਕੇਸ਼ਨ ਤੇ ਜਾਣਾ ਹੈ, ਉੱਥੇ jobs ਹੈਗੀਆਂ ਨੇ। ਮੈਂ ਇੱਕ ਚੀਜ਼ ਇੱਥੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਇੱਦਾਂ ਦੀਆਂ ਅਫਵਾਹਾਂ ਤੇ ਰਿਊਮਰਸ ਤੇ ਬਿਲੀਵ ਨਾ ਕਰਿਆ ਕਰੋ।
ਤੁਸੀਂ ਉੱਥੇ ਜਦੋਂ ਜਾਓਗੇ, ਹੋ ਸਕਦਾ ਤੁਹਾਨੂੰ university ਦੇ ਵਿੱਚ ਹੀ ਜੌਬ ਮਿਲ ਜੇ। ਯੈਸ, UK ਦੇ ਵਿੱਚ ਇਹ ਵੀ ਆਪਸ਼ਨਸ ਹੈਗੀਆਂ ਨੇ ਕਿ part time ਤੁਸੀਂ university ਦੇ ਕੈਂਪਸ ਦੇ ਵਿੱਚ ਵੀ jobs ਕਰ ਸਕਦੇ ਹੋ। ਅਦਰਵਾਈਜ਼ ਉੱਥੇ ਬਹੁਤ ਸਾਰੇ ਰੈਸਟੋਰੈਂਟਸ, ਬਹੁਤ ਸਾਰੇ ਕੈਫੇਜ਼ ਨੇ, ਬਹੁਤ ਸਾਰੇ ਗੋਡਾਊਨਸ ਨੇ ਜਿੱਥੇ ਬੱਚਿਆਂ ਨੂੰ ਜੌਬ ਮਿਲਦੀਆਂ ਨੇ ਫੋਰ ਸ਼ੋਰ। ਸਕਾਲਰਸ਼ਿਪਸ ਦੀ ਜੇ ਆਪਾਂ ਗੱਲ ਕਰਦੇ ਹਾਂ, ਨਵੇਂ ਰੂਲਸ ਦੇ ਵਿੱਚ ਬੱਚਾ ਸਕਾਲਰਸ਼ਿਪਸ ਨੂੰ ਭੁੱਲ ਹੀ ਗਿਆ ਇੱਕ ਤਰੀਕੇ ਨਾਲ। ਉਹਨੂੰ ਡਰ ਪੈ ਗਿਆ ਵੀ ਮੈਂ ਅੱਗੇ ਜਾ ਕੇ UK ਜਾ ਪਾਊਂਗਾ, ਨਹੀਂ ਜਾ ਪਾਊਂਗਾ, ਵਰਕ ਪਰਮਿਟ ਮਿਲੂਗਾ, ਨਹੀਂ ਮਿਲੂਗਾ। ਬਟ ਇੱਕ ਬਹੁਤ ਵੱਡਾ ਵੱਡਾ ਜਿਹੜਾ ਮੁੱਦਾ ਹੈ, ਉਹ ਹੈਗਾ ਸਕਾਲਰਸ਼ਿਪਸ, ਕਿਉਂਕਿ ਹਰ ਬੱਚੇ ਨੇ ਫੀਸ ਪੇ ਕਰਨੀ ਹੈ। ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਸਕਾਲਰਸ਼ਿਪਸ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਪਾਉਂਡ ਤੋਂ ਲੈ ਕੇ ਪੰਜ ਹਜ਼ਾਰ, ਛੇ ਹਜ਼ਾਰ ਪਾਉਂਡ ਤੱਕ ਵੀ ਪਰ ਈਅਰ ਦੀ ਬੱਚੇ ਨੂੰ ਸਕਾਲਰਸ਼ਿਪ ਮਿਲਦੀ ਹੈ। ਔਰ ਜੇ ਤੁਹਾਡੇ ਨੱਬੇ ਪਰਸੈਂਟ ਨੇ, ਬਾਨਵੇਂ ਪਰਸੈਂਟ ਨੇ, C B S E board ਤੋਂ ਤੁਸੀਂ ਪਲੱਸ ਟੂ ਕੀਤੀ ਹੋਈ ਹੈ, M O I ਤੇ ਅਪਲਾਈ ਕਰ ਸਕਦੇ ਹੋ, ਪਲੱਸ ਪਚੱਤਰ ਸੌ ਤੱਕ ਦੀ ਸਕਾਲਰਸ਼ਿਪ ਲੈ ਕੇ ਜਾ ਸਕਦੇ ਹੋ। ਪਚੱਤਰ ਸੌ ਪਾਉਂਡਸ ਤੱਕ ਦੀ ਸਕਾਲਰਸ਼ਿਪ ਵੀ ਅਵੇਲੇਬਲ ਹੈਗੀ ਹੈ ਸਾਡੇ ਕੋਲੇ। ਕਰਨਾ ਕੀ ਹੈ? ਫੋਨ ਚੱਕੋ, ਸਾਨੂੰ ਕਾਲ ਕਰੋ, ਸਾਡੀ ਟੀਮ ਨੂੰ ਮਿਲੋ ਤੇ ਆਪਣਾ ਵੀਜ਼ਾ ਲਵਾ ਸਕਦੇ ਹੋ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇੱਕ ਬਹੁਤ ਅੱਛੀ ਨਿਊਜ਼ ਵੀ ਮੈਂ ਤੁਹਾਨੂੰ ਦੇਣ ਜਾ ਰਿਹਾ ਹਾਂ। ਇੱਕ ਪਾਸੇ ਜਿੱਥੇ ਇਹ ਰਿਊਮਰਸ ਫੈਲਾਏ ਜਾ ਰਹੇ ਨੇ ਕਿ ਵਰਕ ਪਰਮਿਟ ਘਟ ਜਾਏਗਾ, ਸੈਪਟੈਂਬਰ ਇਨਟੇਕ ਖਤਮ ਹੋ ਜਾਏਗਾ, ਇਸ ਤੋਂ ਇਲਾਵਾ ਇੱਕ ਸਭ ਤੋਂ ਵਧੀਆ ਨਿਊਜ਼ ਨਿਕਲ ਕੇ ਆ ਰਹੀ ਹੈ ਕਿ ਇਮੀਗ੍ਰੇਸ਼ਨ ਆਪਣਾ ਵੀਜ਼ਾ ਪ੍ਰੋਸੈਸ ਵੀ ਸਟ੍ਰੀਮਲਾਈਨ ਕਰ ਰਹੀ ਹੈ। ਹੋ ਸਕਦਾ ਹੈ ਜੁਲਾਈ ਤੋਂ ਬਾਅਦ ਇਦਾਂ ਦਾ ਵੀ ਰੂਲ ਆ ਸਕਦਾ ਹੈ ਜਿੱਥੇ ਤੁਹਾਨੂੰ ਆਪਣਾ ਪਾਸਪੋਰਟ ਸਬਮਿਟ ਕਰਾਉਣਾ ਹੀ ਨਹੀਂ ਪਏਗਾ ਤੇ ਤੁਹਾਨੂੰ ਡਾਕੂਮੈਂਟੇਸ਼ਨ ਵੀ ਘਟ ਜਾਏਗੀ, ਜਿਹਦੇ ਤੇ ਈ ਵੀਜ਼ਾ, ਡਿਜੀਟਲ ਵੀਜ਼ਾ ਦੇ ਉੱਤੇ ਵੀ ਕੰਮ ਕਰ ਰਹੇ ਆ। ਉਹਦਾ ਬੈਨੀਫਿਟ ਕੀ ਹੈ? ਜਿਵੇਂ ਹੀ ਇਹ ਚੀਜ਼ ਇੰਪਲੀਮੈਂਟ ਹੁੰਦੀ ਹੈ ਤਾਂ ਤੁਹਾਡੀ ਡਾਕੂਮੈਂਟੇਸ਼ਨ ਘਟ ਜਾਏਗੀ, ਤੁਹਾਡਾ ਵੀਜ਼ਾ ਪ੍ਰੋਸੈਸ ਹੈ ਜਿਹੜਾ, ਉਹਦਾ ਟਾਈਮ ਡਿਊਰੇਸ਼ਨ ਘਟ ਜਾਏਗਾ। ਵੀਜ਼ਾ ਜਿਹੜਾ ਮਹੀਨੇ ਦੇ ਵਿੱਚ ਆਂਦਾ ਜਾਂ ਪੰਦਰਾਂ ਦਿਨ ਦੇ ਵਿੱਚ ਆਂਦਾ, ਉਹ ਹੋਰ ਫਾਸਟ ਹੋ ਜਾਏਗਾ। ਹੋ ਸਕਦਾ ਤੁਹਾਨੂੰ ਡਾਕੂਮੈਂਟਸ ਹੀ ਨਾ ਦੇਣੇ ਪੈਣ, ਤੁਹਾਨੂੰ ਆਨਲਾਈਨ ਡਾਕੂਮੈਂਟਸ ਦੇਣੇ ਪੈਣ ਉਹਨਾਂ ਨੂੰ, ਜਿਹਦੇ ਤੁਹਾਡਾ ਹੀ ਫਾਇਦਾ ਹੈ, ਤੁਹਾਡਾ ਟਾਈਮ ਬਚੇਗਾ। ਅੱਜ ਦੀ ਡੇਟ ਦੇ ਵਿੱਚ ਜਿੱਥੇ ਯੂਨੀਵਰਸਿਟੀਜ਼ ਕਹਿ ਰਹੀਆਂ ਨੇ ਕਿ ਅਸੀਂ ਆਫਰ ਵਿਦਇਨ twenty four to forty eight hours ਦੇ ਦਾਂਗੇ, ਤੁਸੀਂ ਸੋਚ ਕੇ ਦੇਖੋ ਕਿ ਉੱਥੇ ਤੁਹਾਡਾ ਵੀਜ਼ਾ ਪ੍ਰੋਸੈਸ ਵੀ ਜੇ ਇੰਨਾ ਸਟ੍ਰੀਮਲਾਈਨ ਹੋ ਗਿਆ ਤਾਂ ਤੁਹਾਡਾ ਟਾਈਮ ਲਿਮਿਟ ਬਚੇਗਾ। ਉਹਦੇ 'ਚ ਬੈਸਟ ਬੈਨੀਫਿਟ ਸਟੂਡੈਂਟ ਦਾ ਇਹ ਹੈ ਕਿ ਸਟੂਡੈਂਟ ਸੇਮ ਇਨਟੇਕ ਦੇ ਵਿੱਚ ਜਾ ਸਕਦਾ। ਅੱਜ ਵੀ ਜੇ ਆਪਾਂ ਕਹਿ ਦਿੰਦੇ ਆ ਵੀ ਸੈਪਟੈਂਬਰ ਇਨਟੇਕ ਦੇ ਵਿੱਚ ਵੀਜ਼ਾਸ ਆ ਰਹੇ ਨੇ ਜਾਂ ਜੁਲਾਈ ਦੀਆਂ ਡੈਡਲਾਈਨਸ ਖਤਮ ਹੋ ਗਈਆਂ, there still R universities ਜੋ ਹਲੇ ਵੀ ਜੁਲਾਈ ਇਨਟੇਕ ਦੇ ਵਿੱਚ ਬੱਚੇ ਐਕਸੈਪਟ ਕਰ ਰਹੀਆਂ ਨੇ। ਸਿਰਫ ਔਰ ਸਿਰਫ ਪ੍ਰੋਬਲਮ ਕੀ ਹੈ? ਰਾਈਟ ਗਾਈਡੈਂਸ ਦੀ। ਤੁਸੀਂ ਸਾਡੇ ਕੋਲੇ ਆਓ, ਸਾਡੀ ਟੀਮ ਨੂੰ ਮਿਲੋ। ਤੁਸੀਂ university ਨਾਲ ਸਿੱਧੀ ਗੱਲ ਕਰਨਾ ਚਾਹੁੰਦੇ ਹੋ, we will help you to connect with the university straight away ਔਰ ਤੁਸੀਂ ਆਪਣੀ ਸਾਰੀਆਂ ਕੁਆਇਰੀਜ਼ ਡਾਇਰੈਕਟਲੀ university ਨਾਲ ਗੱਲ ਕਰਕੇ ਵੀ ਸੌਰਟ ਕਰ ਸਕਦੇ ਹੋ। ਕਰਨਾ ਕੀ ਹੈ? ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਤੇ ਸਾਨੂੰ ਕਾਲ ਕਰੋ ਜਾਂ ਫਿਰ ਨੀਚੇ ਦਿੱਤੇ ਸਾਡੇ ਆਫਿਸ ਐਡਰੈਸ ਤੇ ਵਿਜ਼ਿਟ ਕਰੋ। ਵਧੇਰੇ ਜਾਣਕਾਰੀ ਲਈ ਸਾਡੇ ਸੰਪਰਕ ਵਿੱਚ ਆਓ ਔਰ ਮੇਕ ਸ਼ੋਰ ਕਰੋ ਵੀ ਜਦੋਂ ਵੀ ਸਾਡੇ ਆਫਿਸ ਆਉਂਦੇ ਹੋ, ਆਪਣੇ ਡਾਕੂਮੈਂਟਸ ਅਸੈਸਮੈਂਟ ਦੇ ਲਈ ਜ਼ਰੂਰ ਲੈ ਕੇ ਆਓ। ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਐਕਸਪਰਟ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਸਾਰੇ ਪੁਆਇੰਟਸ ਨੂੰ ਸਾਂਝਾ ਕੀਤਾ ਹੈ। ਸਕਰੀਨ ਦੇ ਉੱਤੇ ਟੈਲੀਫੋਨ ਨੰਬਰ ਹੈ। ਇਸ ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਅ, ਮਾਹਰ ਨਾਲ ਗੱਲ ਕਰ ਸਕਦੇ ਹੋ, ਐਕਸਪਰਟ ਨਾਲ ਗੱਲ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਕੋਈ ਸਵਾਲ ਹੈ, ਕੋਈ ਕਨਫਿਊਜ਼ਨ ਹੈ, ਟੈਲੀਫੋਨ ਤੇ ਪੁੱਛੋ, ਉਹਨੂੰ ਦੂਰ ਕਰੋ। ਔਰ ਤੁਸੀਂ ਕਮਿੰਗ ਇਨਟੇਕਸ ਦੇ ਵਿੱਚ ਅਗਰ ਫਾਈਲ ਲੌਜ ਕਰਨੀ ਹੈ ਤੇ ਤੁਸੀਂ ਉਹਦੇ ਬਾਰੇ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਵਿੱਚ ਜਾ ਸਕਦੇ ਹੋ। ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਐਡਰੈਸ ਲੈ ਸਕਦੇ ਹੋ, ਤੁਸੀਂ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਵੀ ਆਪਣੀ ਫਾਈਲ ਲੌਜ ਕਰ ਸਕਦੇ ਹੋ। ਪਰ ਪੂਰੀ ਕਨਫਿਊਜ਼ਨ ਦੂਰ ਕਰਨ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।